ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਬਾ ਜੀ ਚੱਕਰਸਰ ਰਹਿੰਦੇ ਸੀ, ਉੱਥੇ ਬਾਬਾ ਜੀ ਦੀ ਜਿਹੜੀ ਲੱਤ ਤੇ ਫਿੰਸੀ ਨਿਕਲੀ ਸੀ, ਉਹ ਫਿੰਸੀ ਵੱਧਦੀ ਹੋ ਗਈ। ਕਿਉਂ ਪਿੰਡਾਂ ਵਿੱਚ, ਇਲਾਕੇ ਵਿੱਚ ਕਾਫੀ ਪਿਆਰ ਬਣਿਆ ਹੋਇਆ ਸੀ ਸੰਤ ਗਿਆਨੀ ਪੂਰਨ ਸਿੰਘ ਜੀਆਂ ਦਾ। ਇਸ ਕਰਕੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਆਉਂਦੇ ਹੀ ਰਹਿੰਦੇ ਸਨ, ਪਰ ਲੱਤ ਨੂੰ ਕਾਫੀ ਤਕਲੀਫ ਹੁੰਦੀ ਗਈ। ਫਿਰ ਵੀ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਪ੍ਰੋਗਰਾਮ ਕਰਦੇ ਰਹੇ, ਕਿਉਂਕਿ ਦੁੱਖ ਘੱਟ ਮੰਨਦੇ ਸੀ ਭਾਵੇਂ, ਪਰ ਲੱਤ ਦਾ ਜਿਹੜਾ ਦੁੱਖ ਸੀ ਕਾਫੀ ਖਰਾਬ ਹੋ ਚੁੱਕਿਆ ਸੀ। ਇਸ ਤਰ੍ਹਾਂ ਸੰਗਤਾਂ ਜਿੱਥੇ ਤੱਕ ਵੀ ਕਿਸੇ ਨੂੰ ਪਤਾ ਲੱਗਦਾ, ਹਰ ਇੱਕ ਹੀ ਬਾਬਾ ਜੀਆਂ ਦਾ ਲੱਤ ਦਾ ਪਤਾ ਲੈਣ ਆਉਂਦੇ, ਖਾਸ ਕਰਕੇ ਚੱਕਰ ਪਿੰਡ ਦੇ ਵਿੱਚੋਂ ਮਾਤਾ ਹਰਨਾਮ ਕੌਰ ਅਤੇ ਪ੍ਰੀਤਮ ਕੌਰ, ਮਾਤਾ ਮੁਖਤਿਆਰ ਕੌਰ, ਜਿਹੜੇ ਕਿ ਮਿਸਤਰੀਆਂ ਦੇ ਪਰਿਵਾਰ ਵਿੱਚੋਂ ਮਾਤਾ ਜੀ ਨਸੀਬ ਕੌਰ, ਇਹ ਤਕਰੀਬਨ ਚਾਰੇ ਹੀ ਰੋਜ਼ ਆਉਂਦੀਆਂ ਸੀ। ਇਹਨਾਂ ਦੇ ਪਰਿਵਾਰ ਵਿੱਚੋਂ ਵੀ ਖਾਸ ਕਰਕੇ ਮਾਤਾ ਹਰਨਾਮ ਕੌਰ ਪਰਿਵਾਰ ਸਾਰਾ ਹੀ ਪਤਾ ਲੈ ਕੇ ਜਾਂਦਾ। ਜਦੋਂ ਵੀ ਨਮਸਕਾਰ ਕਰਨ ਆਉਂਦੇ ਦਰਬਾਰ ਸਾਹਿਬ ਦੇ ਵਿੱਚ, ਗੁਰੂ ਘਰ ਚ ਆਉਂਦੇ, ਸਾਰੇ ਪਤਾ ਲੈ ਕੇ ਜਾਂਦੇ। ਇਸ ਤਰ੍ਹਾਂ ਬਾਬਾ ਜੀਆਂ ਨੂੰ ਕਹਿੰਦੇ ਵੀ ਰਹਿੰਦੇ ਵੀ ਤੁਸੀਂ ਚੰਗੇ ਡਾਕਟਰ ਨੂੰ ਦਿਖਾਓ, ਇਹ ਤੁਹਾਡਾ ਜਿਹੜਾ ਲੱਤ ਦਾ ਕੰਮ ਹੈ ਨਾ, ਇਹ ਵੱਧਦਾ ਹੀ ਜਾਂਦਾ। ਵੀ ਤੁਸੀਂ ਜਿਵੇਂ ਵੀ ਸਾਨੂੰ ਸੇਵਾ ਕਹੋਗੇ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਪਰ ਤੁਸੀਂ ਇਹਦਾ ਇਲਾਜ ਕਰਾਓ। ਬਾਬਾ ਜੀ ਫੇਰ ਵੀ ਇਹ ਦੁੱਖ ਨੂੰ ਬਾਹਲਾ ਗੌਰਦੇ ਨਹੀਂ ਸੀ, ਕਹਿੰਦੇ ਸੀ ਕੋਈ ਗੱਲ ਨਹੀਂ, ਆਪੇ ਹਟ ਜਾਊਗਾ, ਇਹ ਵੀ ਸਮਾਂ ਹੀ ਹੁੰਦਾ, ਐਂ ਟਾਲ ਟੂਲ ਦਿੰਦੇ ਸੀ।
ਕਿਉਂਕਿ ਇਲਾਕੇ ਵਿੱਚ ਪ੍ਰੋਗਰਾਮ ਚੱਲਦੇ ਹੀ ਰਹਿੰਦੇ ਸੀ। ਗਿਆਨੀ ਸੰਪੂਰਨ ਸਿੰਘ ਜੀ ਨੇ ਕਈ ਵਾਰੀ ਕਿਹਾ ਕਿ ਜਥੇਦਾਰ ਜੀ, ਤੁਸੀਂ ਆਰਾਮ ਕਰ ਲਿਆ ਕਰੋ, ਇਹ ਤਾਂ ਪ੍ਰੋਗਰਾਮ ਚੱਲਦੇ ਹੀ ਰਹਿਣੇ ਨੇ, ਇਹ ਤਾਂ ਮੁੱਕਣੇ ਹੀ ਨਹੀਂ, ਇਹ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ, ਜਦੋਂ ਆਰਾਮ ਆ ਜਾਊਗਾ ਫਿਰ ਵੀ ਤੁਸੀਂ ਸਾਰੇ ਤੁਸੀਂ ਕਰਨੇ ਨੇ, ਭੋਗ 'ਤੇ ਹੀ ਆ, ਉੱਥੇ ਮੈਂ ਜਾਇਆ ਕਰੂੰਗਾ, ਤੁਸੀਂ ਆਰਾਮ ਕਰੋ। ਜਦੋਂ ਇਸ ਤਰ੍ਹਾਂ ਗਿਆਨੀ ਸੰਤ ਸੰਪੂਰਨ ਸਿੰਘ ਜੀ ਨੇ ਕਹਿਣਾ ਤਾਂ ਬਾਬਾ ਜੀ ਨੇ, ਜਥੇਦਾਰ ਜੀ ਨੇ ਕਹਿਣਾ, ਠੀਕ ਆ ਗਿਆਨੀ ਜੀ, ਸਤਵਚਨ। ਉਹਨਾਂ ਨੇ ਬਾਹਰਲੇ ਪ੍ਰੋਗਰਾਮਾਂ 'ਤੇ ਘੱਟ ਵੀ ਜਾਣਾ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰੋਗਰਾਮ 'ਤੇ ਫਿਰ ਚਲੇ ਜਾਂਦੇ, ਗਿਆਨੀ ਜੀ ਦੇ ਨਾਲ ਚਲੇ ਜਾਂਦੇ। ਇਸ ਤਰ੍ਹਾਂ ਬਾਬਾ ਜੀ ਕਾਫੀ ਨਗਰਾਂ ਦੇ ਵਿੱਚ ਪ੍ਰੋਗਰਾਮ ਚੱਲਦੇ ਰਹਿੰਦੇ, ਬਾਬਾ ਜੀ ਜਾਂਦੇ ਰਹਿੰਦੇ। ਫਿਰ ਇੱਕ ਦਿਨ ਮਾਤਾ ਹਰਨਾਮ ਕੌਰ ਜੀ, ਮਾਤਾ ਪ੍ਰੀਤਮ ਕੌਰ ਜੀ ਆ ਕੇ ਗਿਆਨੀ ਜੀ ਨੂੰ ਮਿਲਦੇ ਨੇ। ਸੰਤ ਗਿਆਨੀ ਸੰਪੂਰਨ ਸਿੰਘ ਨੂੰ ਕਹਿਣ ਲੱਗੇ, ਬੇਨਤੀ ਕੀਤੀ ਕਿ ਗਿਆਨੀ ਜੀ, ਤੁਸੀਂ ਜ਼ੋਰ ਨਾਲ ਕਹੋ ਇਹਨਾਂ ਨੂੰ ਕਿ ਸਾਨੂੰ ਇਹਨਾਂ ਦੀ ਜਿਹੜੀ ਲੱਤ ਆ ਨਾ, ਜ਼ਖਮ ਵੱਧਦਾ ਹੀ ਜਾਂਦਾ ਹੈ, ਸਾਨੂੰ ਬਹੁਤ ਡਰ ਹੈ ਵੀ ਇਹ ਕਿਤੇ ਲੱਤ ਖਰਾਬ ਨਾ ਹੋ ਜਾਵੇ, ਤੁਸੀਂ ਇਹਨੂੰ ਜ਼ੋਰ ਨਾਲ ਕਹਿ ਕੇ ਲੁਧਿਆਣੇ ਦਿਆਨੰਦ ਹਸਪਤਾਲ 'ਚ ਜਾਂ ਅਮਰੀਕਨ ਹਸਪਤਾਲ ਦੇ ਵਿੱਚ ਭੇਜੋ, ਜਿੱਥੇ ਵਧੀਆ ਡਾਕਟਰ ਨੇ, ਉੱਥੇ ਇਹਦਾ ਵਧੀਆ ਇਲਾਜ ਕਰਨ। ਗਿਆਨੀ ਜੀ ਕਹਿਣ ਲੱਗੇ, ਭਾਈ ਅਸੀਂ ਤਾਂ ਇਹਨਾਂ ਨੂੰ ਪ੍ਰੋਗਰਾਮਾਂ ਤੋਂ ਵੀ ਰੋਕਤਾ ਵੀ ਪਹਿਲਾਂ ਇਲਾਜ ਕਰਾਓ, ਕਿਉਂ ਨਹੀਂ ਜਾਂਦੇ, ਪਤਾ ਨਹੀਂ ਕੀ ਕਾਰਨ ਹੈ। ਸਾਡੇ ਕਾਫੀ ਕਹਿਣ 'ਤੇ ਵੀ ਕਹਿੰਦੇ ਜਾਵਾਂਗੇ ਐਂ ਕਹਿ ਕੇ, ਪਰ ਜਾਂਦੇ ਨਹੀਂ ਹੈਗੇ। ਇਸ ਤਰ੍ਹਾਂ ਫਿਰ ਮਾਤਾ ਨਸੀਬ ਕੌਰ ਜੀ ਉੱਪਰ ਮਿਸਤਰੀਆਂ ਦੇ ਘਰੋਂ ਸੀ, ਪਰ ਗਰੀਬ ਸਨ ਉਹ। ਪਰ ਇੱਕ ਦਿਨ ਬਾਬਾ ਜੀ ਨੂੰ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਘਰੇ ਆਪ ਸ਼ਰਨ ਪਾਇਓ ਤੁਸੀਂ। ਸੰਤ ਬਲਵੰਤ ਸਿੰਘ ਜੀ ਨੂੰ ਕਹਿਣ ਲੱਗੇ ਵੀ ਨਾਲੇ ਦਸਵੀਂ ਦਾ ਅਸੀਂ ਪ੍ਰਸਾਦਾ ਤਿਆਰ ਕਰ ਕੇ ਰੱਖਾਂਗੇ, ਦਸਵੀਂ ਦਾ ਪ੍ਰਸਾਦਾ ਆ ਕੇ ਸਾਡੇ ਘਰੇ ਛਕ ਕੇ ਜਾਣਾ। ਬਾਬਾ ਜੀ ਨੇ ਕਿਹਾ ਕੋਈ ਗੱਲ ਨਹੀਂ ਭਾਈ, ਛਕ ਆਵਾਂਗੇ। ਕਿਉਂ ਦੂਜੇ ਦਿਨ ਨੌਵੀਂ ਸੀਗੀ, ਤੀਸਰੇ ਦਿਨ ਦਸਵੀਂ ਦਾ ਦਿਹਾੜਾ ਸੀ। ਦਸਵੀਂ ਦੇ ਦਿਹਾੜੇ ਬਾਬਾ ਜੀ ਤਕਰੀਬਨ ਦਸ ਸਾਢੇ ਦਸ ਵਜੇ ਸੇਵਕਾਂ ਦੇ ਗ੍ਰਹਿ ਵਿਖੇ ਗਏ। ਜਾ ਕੇ ਉਹਨਾਂ ਦੇ ਵਿਚਾਰਿਆਂ ਦੇ ਗਰੀਬੀ ਵੱਧ ਕਰਕੇ ਬੋਰੀ ਵਿਛਾ ਦਿੱਤੀ। ਬਾਬਾ ਜੀ ਬੈਠ ਗਏ, ਹੱਥ ਤਗੜੇ ਕਰਾ ਕੇ ਪ੍ਰਸ਼ਾਦਾ ਛਕਾਇਆ। ਪ੍ਰਸ਼ਾਦਾ ਛਕਣ ਤੋਂ ਬਾਅਦ ਬਾਬਾ ਜੀਆਂ ਨੂੰ ਇੱਕ ਗਲ ਦੇ ਵਿੱਚ ਪਰਨਾ ਪਾਤਾ, ਇੱਕ ਖੇਸ ਦੇ ਦਿੱਤਾ, ਉੱਤੇ ਇੱਕ ਰੁਪਈਆ ਰੱਖ ਦਿੱਤਾ। ਰੁਪਈਆ ਰੱਖ ਕੇ ਨਮਸਕਾਰ ਕਰਕੇ ਕਹਿਣ ਲੱਗੇ, ਬਾਬਾ ਜੀ ਸਾਡੇ ਤੇ ਗਰੀਬੀ ਬਹੁਤ ਆ, ਆਪ ਕਿਰਪਾ ਕਰ ਦਿਓ, ਸਾਡੀ ਇਹ ਗਰੀਬੀ ਦੂਰ ਕਰ ਦਿਓ। ਬਾਬਾ ਜੀ ਨੇ ਜਿਹੜਾ ਉਹ ਰੁਪਈਆ ਦਿੱਤਾ ਸੀ, ਉਹ ਰੁਪਈਆ ਚੱਕ ਕੇ ਖੇਸ ਤੋਂ ਉਸ ਨੂੰ ਇਕੱਠਾ ਕਰ ਲਿਆ। ਪਹਿਲਾਂ ਉਹਦੀਆਂ ਕਈ ਤਹਿਆਂ ਲਾ ਦਿੱਤੀਆਂ। ਕਈ ਤਹਿਆਂ ਲਾ ਕੇ ਬਾਬਾ ਜੀ ਨੇ ਕਦੇ ਸੱਜੇ ਹੱਥ ਤੋਂ ਖੱਬੇ ਹੱਥ 'ਚ ਕਰ ਲਿਆ ਕਰਨਾ, ਕਦੇ ਖੱਬੇ 'ਚੋਂ ਸੱਜੇ ਕਰ ਲਿਆ ਕਰਨਾ। ਇਸ ਤਰ੍ਹਾਂ ਤਕਰੀਬਨ ਕਈ ਵਾਰੀ ਘੁਮਾਇਆ ਹੱਥਾਂ ਦੇ ਵਿੱਚ। ਘੁਮਾਉਣ ਤੋਂ ਬਾਅਦ ਫਿਰ ਬਾਬਾ ਜੀ ਅਰਦਾਸ ਕੀਤੀ। ਅਰਦਾਸ ਕਰਕੇ ਬਾਬਾ ਜੀ ਨੇ ਕਿਹਾ, ਲਓ ਭਾਈ, ਤੁਹਾਡੀ ਅੱਜ ਤੋਂ ਗਰੀਬੀ ਖਤਮ ਹੈ, ਤੁਸੀਂ ਕੋਈ ਫਿਕਰ ਨਾ ਹੁਣ ਕਰਿਓ, ਤੁਹਾਡੀ ਗਰੀਬੀ ਸਤਿਗੁਰਾਂ ਨੇ ਸਾਰੀ ਉਹ ਚੱਕਤੀ। ਇਹ ਵਚਨ ਕਰ ਦਿੱਤਾ। ਉਹ ਮਿਸਤਰੀ ਸਿੰਘਾਂ ਦਾ ਇੱਕ ਛੋਟਾ ਜਿਹਾ ਬੱਚਾ ਸੀ ਉਦੋਂ, ਉਸ ਬੱਚੇ ਨੂੰ ਕੋਲੇ ਬੁਲਾ ਕੇ ਉਹਦੇ ਸਿਰ ਤੇ ਹੱਥ ਰੱਖਿਆ, ਥਾਪੀਆਂ ਦਿੱਤੀਆਂ ਉਹਨੂੰ। ਕਹਿੰਦੇ ਲਓ ਇਹ ਬੱਚੇ ਨੂੰ ਪੜ੍ਹਾਇਓ ਤੁਸੀਂ, ਜਦੋਂ ਇਹ ਬੱਚਾ ਪੜ੍ਹ ਗਿਆ ਤੁਹਾਡੀ ਸਾਰੀ ਗਰੀਬੀ ਚੱਕ ਦੂਗਾ। ਤਾਂ ਉਹ ਅੱਜ ਕੱਲ੍ਹ ਕੈਨੇਡਾ ਵਿੱਚ ਹੈ ਜੀ ਪਰਿਵਾਰ ਸਾਰਾ।
ਹੁਣ ਵੀ ਉਹ ਜਿੰਨਾ ਚਿਰ ਹਜ਼ੂਰ ਮਹਾਰਾਜਿਆਂ ਦਾ ਸਰੀਰ ਰਿਹਾ, ਉੱਥੋਂ ਸੇਵਾ ਕਰਦੇ ਰਹੇ ਨੇ ਉਹ ਗੁਪਤ ਤੌਰ 'ਤੇ, ਕਿਉਂਕਿ ਉਹਨਾਂ ਦੇ ਕੋਲੋਂ ਇੱਕ ਵਾਰੀ ਬੰਦਾ ਆਇਆ ਉਹਨਾਂ ਨੂੰ ਮਿਲ ਕੇ, ਉਹਨਾਂ ਨੇ ਉਸ ਨੂੰ ਇਹ ਸਾਰੀ ਵਿਥਾ ਸੁਣਾਈ, ਕਿਉਂਕਿ ਉਹ ਕੰਗਣਵਾਲ ਰਹਿੰਦਾ ਸੀਗਾ, ਗ੍ਰੰਥੀ ਸੀਗਾ ਉੱਥੇ। ਉਹ ਗੁਰੂ ਪਿਆਰੇ ਨੇ ਸਾਰੀ ਮੈਨੂੰ ਇਹ ਕਥਾ ਸੁਣਾਈ ਕਿ ਜਿਹੜਾ ਮਿਸਤਰੀ ਸਿੰਘਾਂ ਦਾ ਪਰਿਵਾਰ ਕੈਨੇਡਾ ਵਿੱਚ ਚਲਿਆ ਗਿਆ, ਉਹਨਾਂ ਦੀ ਮਾਤਾ ਨਸੀਬ ਕੌਰ ਨੇ ਬਾਬਾ ਜੀ ਨੂੰ ਕਿਰਾਂ ਦਸਵੀਂ ਦਾ ਪ੍ਰਸ਼ਾਦਾ ਛਕਾਇਆ ਸੀ। ਉਹਨਾਂ ਨੂੰ ਮਹਾਰਾਜ ਜੀ ਨੇ ਵਚਨ ਕੀਤਾ, ਜਦੋਂ ਉਹਨਾਂ ਨੇ ਬੇਨਤੀ ਕੀਤੀ ਤੇ ਉਹਨਾਂ ਦੀ ਕਹਿੰਦੇ ਭਾਈ, ਉਹ ਕਹਿੰਦੇ ਸਾਡੀ ਸਾਰੀ ਗਰੀਬੀ ਚੱਕ ਤੀ, ਅਸੀਂ ਤਾਂ ਦਿਨ ਤੇ ਰਾਤ ਸੰਤ ਬਾਬਾ ਬਲਵੰਤ ਸਿੰਘ ਜੀ ਦੇ ਸਦਾ ਹੀ ਗੁਣ ਗਾਉਂਦੇ ਰਹਿੰਦੇ ਹਾਂ, ਉਹਨਾਂ ਦੇ ਚਰਨਾਂ ਨਾਲ ਜੁੜ ਕੇ ਆ ਸਾਡੀ ਸਾਰੀ ਗਰੀਬੀ ਕੀ, ਸਾਡੇ ਸਾਰੇ ਕਾਰਜ ਹੀ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਕਰ ਦਿੱਤੇ, ਸਾਨੂੰ ਹੁਣ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈ। ਇਹ ਸਾਰੀ ਵਾਰਤਾ, ਇਹ ਸਾਰੀ ਜਿੰਨੀ ਸੀ ਸਾਰੀ ਮੈਨੂੰ ਉਸ ਕੰਗਣਵਾਲ ਜੋ ਗ੍ਰੰਥੀ ਸੀਗਾ ਉਸ ਨੇ ਇਹ ਸਾਰੀ ਮੈਨੂੰ ਮਿੱਥਿਆ ਸੁਣਾਈ ਸੀ। ਇਸ ਤਰ੍ਹਾਂ ਮਾਤਾ ਨਸੀਬ ਕੌਰ ਵੀ, ਮਾਤਾ ਹਰਨਾਮ ਕੌਰ ਅਤੇ ਮਾਤਾ ਪ੍ਰੀਤਮ ਕੌਰ ਤੇ ਮਾਤਾ ਮੁਖਤਿਆਰ ਕੌਰ, ਉਹਨਾਂ ਨੇ ਸਾਰਿਆਂ ਨੇ ਰਲ ਕੇ ਸੰਤ ਮਹਾਰਾਜਿਆਂ ਨੂੰ ਇਕੱਠੀ ਮਾਇਆ ਕਰਕੇ ਉਹਨਾਂ ਦੀ ਜੇਬ ਵਿੱਚ ਪਾਤੀ। ਉਹਨਾਂ ਨੂੰ ਕੋਈ ਨਹੀਂ ਦੱਸਿਆ ਵੀ ਕਿੰਨੀ ਮਾਇਆ ਕਿੰਨੀ ਨਾ। ਜੇਬ 'ਚ ਪਾ ਕੇ ਕਹਿੰਦੇ ਕੱਲ੍ਹ ਨੂੰ ਜੋ ਮਰਜ਼ੀ ਹੋ ਜਾਵੇ, ਤੁਸੀਂ ਕੱਲ੍ਹ ਨੂੰ ਸਤਨਾਮ ਨੂੰ ਨਾਲ ਲੈ ਕੇ ਲੁਧਿਆਣੇ ਇਹ ਲੱਤ ਨੂੰ ਦਿਖਾ ਕੇ ਆਉਣਾ ਹੈ। ਇਹ ਸਾਡੇ ਕੰਨੀਓਂ ਬੇਨਤੀ ਸਮਝ ਲਓ ਤੁਸੀਂ, ਸਾਡੇ ਹੁਕਮ ਸਮਝ ਲਓ, ਸਾਡਾ ਪਿਆਰ ਸਮਝ ਲਓ। ਮਾਤਾਵਾਂ ਕਹਿੰਦੀਆਂ ਇਹ ਤੁਹਾਨੂੰ ਜਾਣਾ ਪਊਗਾ। ਤੇ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਉਹ ਮਾਇਆ ਸਾਰੀ ਸਵੀਕਾਰ ਕਰਕੇ ਤਾਂ ਫਿਰ ਗਿਆਨੀ ਜੀ ਨੂੰ ਕਹਿਣ ਲੱਗੇ, ਗਿਆਨੀ ਜੀ ਮਾਤਾਵਾਂ ਬਹੁਤ ਜ਼ਿਆਦਾ ਕਹਿਣ ਲੱਗ ਗਈਆਂ, ਕੱਲ੍ਹ ਨੂੰ ਫਿਰ ਅਸੀਂ ਮੈਂ ਸਤਨਾਮ ਨੂੰ ਨਾਲ ਲੈ ਜਾਊਂਗਾ, ਅਸੀਂ ਫਿਰ ਉੱਥੇ ਲੁਧਿਆਣੇ ਦਿਖਾ ਆਵਾਂਗੇ। ਗਿਆਨੀ ਜੀ ਕਹਿੰਦੇ ਸੁਰਤੇ ਹੁਣ ਬੱਸਾਂ 'ਚ ਤੁਸੀਂ ਨਾ ਜਾਇਓ, ਆਪਾਂ ਗੱਡੀ ਭੇਜ ਦਿਆਂਗੇ, ਅਸੀਂ ਗੱਡੀ ਜਾਇਓ, ਦਿਖਾ ਕੇ ਗੱਡੀ 'ਚ ਮੁੜ ਆਇਓ। ਇਸ ਤਰ੍ਹਾਂ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੇ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਵਚਨ ਕਰ ਦਿੱਤਾ। ਅੰਮ੍ਰਿਤ ਵੇਲੇ ਦੂਸਰੇ ਦਿਨ ਸਵਸਤੀ ਗੱਡੀ ਗਿਆਨੀ ਜੀ ਨੇ ਪਿੰਡ ਦੇ ਵਿੱਚੋਂ ਹੀ ਭਾਈ ਹਰਦੇਵ ਸਿੰਘ ਨੂੰ ਕਿਹਾ ਕਿ ਭਾਈ ਕੱਲ੍ਹ ਨੂੰ, ਕਿਉਂਕਿ ਉਹ ਆਮ ਤਾਂ ਚਲਾਉਂਦਾ ਨਹੀਂ ਸੀ ਗੱਡੀ, ਘਰੇ ਖੜ੍ਹੀ ਹੁੰਦੀ ਉਹਦੇ, ਸਰਦਾਰ ਸੀ, ਉਹ ਲੈ ਕੇ ਗਿਆ ਉਹ ਬਾਬਾ ਜੀਆਂ ਨੂੰ ਲੁਧਿਆਣੇ ਨੂੰ ਲੈ ਗਿਆ। ਲੁਧਿਆਣੇ ਜਾ ਕੇ ਜਦੋਂ ਅੰਦਰ ਡਾਕਟਰਾਂ ਨੂੰ ਮਿਲੇ ਤਾਂ ਡਾਕਟਰਾਂ ਨੇ ਕਿਹਾ, ਭਾਈ ਲੱਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ, ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਜਿਸ ਤਰ੍ਹਾਂ ਵੀ ਹੋਊਗਾ ਅਸੀਂ ਇਸ ਲੱਤ ਦਾ ਇਲਾਜ ਕਰਾਂਗੇ। ਆਓ ਅੱਜ ਦੀ ਇਹ ਕਥਾ ਵਿਚਾਰ ਇੱਥੇ ਹੀ ਸਮਾਪਤ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।